ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਦੋਸਤੋ, ਗੱਲਬਾਤ ਅੱਜ ਆਪਾਂ ਨੇ ਕਰਨੀ ਹੈ R S S ਦਾ ਸੰਵਿਧਾਨ ਵੀ ਹੈ ਆਪਣਾ ਇੱਕ, ਔਰ ਉਹ ਕੀ ਹੈ ਇਹ ਦੱਸਾਂਗੇ ਤੁਹਾਨੂੰ। ਇੱਕ ਤਾਂ ਦੇਸ਼ ਦਾ ਸੰਵਿਧਾਨ ਹੈ, ਇੱਕ R S S ਤੇ ਸੰਘ ਦਾ ਸੰਵਿਧਾਨ ਵੀ ਹੈ, ਔਰ ਉਹ ਸੰਵਿਧਾਨ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਦੇਖ ਕੇ ਤੁਹਾਡਾ ਦਿਮਾਗ ਸੁੰਨ ਹੋ ਜਾਊਗਾ। ਤੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਇਹਨੂੰ ਸ਼ੇਅਰ ਵੀ ਕਰਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦੋਸਤੋ, ਹੈਡਗੇਵਾਰ ਇਹ ਉਹ ਬੰਦਾ ਜਿਹਨੇ R S S ਦੀ ਨੀਂਹ ਰੱਖੀ ਸੀ, ਔਰ ਹੈਡਗੇਵਾਰ ਜਦੋਂ R S S ਦੀ ਨੀਂਹ ਰੱਖ ਰਿਹਾ ਸੀਗਾ ਉਦੋਂ ਉਹਨੇ ਸੰਘ ਦੇ ਸੰਵਿਧਾਨ ਬਾਰੇ ਵੀ ਸੋਚਿਆ ਸੀ। ਹਾਂਜੀ, ਤਾਂ ਇਸ ਗੱਲ ਦੀ ਜਾਣਕਾਰੀ ਆਪਾਂ ਨੂੰ ਵੈਸੇ ਉੱਦਾਂ ਕਿਧਰੇ ਨਹੀਂ ਮਿਲਦੀ, ਪਰ ਮਹਾਤਮਾ ਗਾਂਧੀ ਦੀ ਹੱਤਿਆ ਤੋਂ ਬਾਅਦ ਜਦੋਂ ਸੰਸਥਾ ਦੇ ਸੰਵਿਧਾਨ ਤੇ ਸਵਾਲ ਭਾਰਤ ਸਰਕਾਰ ਵੱਲੋਂ ਉਠਾਏ ਗਏ ਤਾਂ ਸੰਵਿਧਾਨ ਬਣਾਉਂਦੇ ਸਮੇਂ ਇਹ ਲਿਖਿਆ ਗਿਆ ਸੀ ਕਿ ਪਹਿਲਾਂ ਸੰਘ ਦਾ ਕੋਈ ਸੰਵਿਧਾਨ ਨਹੀਂ ਸੀ। ਸੰਵਿਧਾਨ ਨੂੰ ਪੜ੍ਹਦਿਆਂ ਇਹ ਵੀ ਸਪਸ਼ਟ ਹੋ ਜਾਂਦਾ ਕਿ ਸੰਘ ਵਿੱਚ ਹਿੰਦੂ ਰਾਸ਼ਟਰ ਦਾ ਸੰਕਲਪ ਹੀ ਨਿਸ਼ਚਿਤ ਕੀਤਾ ਗਿਆ। ਮਤਲਬ ਕਿ ਇਹਦੇ ਬਣਨ ਤੋਂ ਨੱਬੇ ਸਾਲ ਬਾਅਦ ਸੰਘ ਆਪਣੀ ਸਿਆਸੀ ਪਾਰਟੀ ਭਾਜਪਾ ਲਈ ਜੋ ਆਧਾਰ ਤਿਆਰ ਕਰਦਾ ਏ ਜਾਂ ਭਾਜਪਾ ਸੰਘ ਤੋਂ ਜਿਸ ਸਿਆਸੀ ਜ਼ਮੀਨ ਦੀ ਉਮੀਦ ਰੱਖਦੀ ਹੈ, ਉਹਦੇ ਵਿੱਚ ਧਰਮ ਨਿਰਪੱਖਤਾ ਜਾਂ ਸੋਸ਼ਲ ਇੰਜੀਨੀਅਰਿੰਗ ਦੀ ਭਾਵਨਾ ਹੋ ਸਕਦੀ ਹੈ, ਪਰ ਅਸਲ 'ਚ ਸੰਘ ਦੇ ਸੰਵਿਧਾਨ ਦਾ ਸਾਰਾ ਤਾਣਾ ਬਾਣਾ ਹਿੰਦੂਆਂ ਤੇ ਹਿੰਦੂ ਧਰਮ ਅਤੇ ਸੱਭਿਆਚਾਰ ਨੂੰ ਇਕਜੁੱਟ ਕਰਨ ਦੇ ਦੁਆਲੇ ਬੁਣਿਆ ਗਿਆ। ਹੁਣ ਦੇਖੋ ਸੰਵਿਧਾਨ ਦੇ ਪਹਿਲਾ, ਦੇਸ਼ ਦੇ ਵਿਖੰਡਿਤ ਰਾਜ ਦੇ ਵਿੱਚ ਪਹਿਲਾ ਹੈ ਹਿੰਦੂਆਂ 'ਚ ਸੰਪਰਦਾਵਾਂ, ਮਤ, ਜਾਤ ਅਤੇ ਧਰਮ ਦੇ ਮਤਭੇਦ, ਰਾਜਨੀਤੀ, ਅਰਥ ਸ਼ਾਸਤਰ, ਭਾਸ਼ਾ ਅਤੇ ਖੇਤਰ ਨਾਲ ਸੰਬੰਧਿਤ ਮਤਭੇਦਾਂ ਕਾਰਨ ਪੈਦਾ ਹੋਈਆਂ ਵਿਘਨ ਪ੍ਰਵਿਰਤੀਆਂ ਜਿਹੜੀਆਂ, ਇਹਨਾਂ ਨੂੰ ਦੂਰ ਕਰਨਾ ਤੇ ਉਹਨਾਂ ਨੂੰ ਆਪਣੇ ਅਤੀਤ ਦੀ ਮਹਾਨਤਾ ਤੋਂ ਜਾਣੂ ਕਰਵਾਉਣ ਲਈ ਉਹਨਾਂ 'ਚ ਸਮਾਜ ਪ੍ਰਤੀ ਸੇਵਾ, ਕੁਰਬਾਨੀ, ਨਿਰਸਵਾਰਥ ਸ਼ਰਧਾ ਦੀ ਭਾਵਨਾ ਪੈਦਾ ਕਰਨ ਲਈ, ਇਸ ਤਰ੍ਹਾਂ ਇੱਕ ਸੰਗਠਿਤ ਅਤੇ ਅਨੁਸ਼ਾਸਿਤ ਸੰਪੂਰਨ ਜੀਵਨ ਦਾ ਨਿਰਮਾਣ ਕਰਨ ਲਈ ਤੇ ਹਿੰਦੂ ਸਮਾਜ ਦੇ ਧਰਮ ਤੇ ਸੱਭਿਆਚਾਰ ਦੇ ਆਧਾਰ ਤੇ ਸਰਬਪੱਖੀ ਪੁਨਰ ਸੁਰਜੀਤੀ ਲਈ ਇੱਕ ਗਰੁੱਪ ਬਣਾਉਣਾ ਜ਼ਰੂਰੀ ਸਮਝਿਆ ਗਿਆ। ਇਹ ਸੰਵਿਧਾਨ 'ਚ ਲਿਖੀਆਂ ਹੋਈਆਂ ਗੱਲਾਂ। ਤੇ ਇਸ ਲਈ ਉਹ ਕਹਿੰਦੇ ਸਵਰਗੀਆ ਸ਼੍ਰੀ ਕੇਸ਼ਵ ਬੱਲੀ ਰਾਮ ਹੈਡਗੇਵਾਰ ਨੇ ਸੰਮਤ ਉੱਨੀ ਸੌ ਬਿਆਸੀ ਬਿਕਰਮੀ ਉੱਨੀ ਸੌ ਉੱਨੀ ਸੌ ਪੱਚੀ 'ਚ ਇਹਦੀ ਵਿਜੇ ਦਸ਼ਮੀ ਦੇ ਦਿਨ ਸ਼ੁਭ ਦਿਨ ਤੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਂ ਨਾਲ ਜਾਣੀ ਜਾਂਦੀ ਸੰਸਥਾ ਦੀ ਸ਼ੁਰੂਆਤ ਕੀਤੀ ਸੀ।
ਤੇ ਹੈਡਗੇਵਾਰ ਨੇ ਸੰਮਤ ਉੱਨੀ ਸੌ ਸਤਾਨਵੇਂ ਬਿਕਰਮੀ ਉੱਨੀ ਸੌ ਚਾਲੀ ਈਸਵੀ ਦੇ ਵਿੱਚ ਮਾਧਵ ਸਦਾਸ਼ਿਵ ਗੋਲਵਲਕਰ ਨੂੰ ਆਪਣਾ ਉੱਤਰਾਧਿਕਾਰੀ ਨਾਮਜ਼ਦ ਕੀਤਾ। ਅਤੇ ਜਦੋਂ ਕਿ ਹੁਣ ਤੱਕ ਸੰਘ ਦਾ ਕੋਈ ਲਿਖਤੀ ਸੰਵਿਧਾਨ ਨਹੀਂ ਸੀ, ਤੇ ਅੱਜ ਦੇ ਬਦਲੇ ਹੋਏ ਹਾਲਾਤ 'ਚ ਉਹ ਉਚਿਤ ਲੱਗਦਾ ਕਿ ਸੰਘ ਦੇ ਸੰਵਿਧਾਨ ਤੇ ਸੰਘ ਦੇ ਉਦੇਸ਼ ਤੇ ਇਰਾਦੇ ਅਤੇ ਇਹਦੇ ਕੰਮਕਾਜ ਨੂੰ ਪੜ੍ਹਿਆ ਜਾਵੇ, ਲਿਖਿਆ ਜਾਵੇ। ਮਤਲਬ ਸੰਘ ਦੇ ਸੰਵਿਧਾਨ ਦੀ ਪ੍ਰਸਤਾਵਨਾ ਕਿਸੇ ਵੀ ਤਰ੍ਹਾਂ ਸੰਘ ਦੇ ਸਿਆਸੀ ਵਲੰਟੀਅਰਾਂ ਦੀ ਚੋਣ ਜਿੱਤਣ 'ਚ ਮਦਦਗਾਰ ਨਹੀਂ ਹੋ ਸਕਦੀ। ਪਰ ਜਦੋਂ ਵੀ ਭਾਜਪਾ ਸੱਤਾ 'ਚ ਆਉਂਦੀ ਹੈ ਤੇ ਸੰਘ ਦੇ ਏਜੰਡੇ ਨੂੰ ਲਾਗੂ ਕਰਨ ਦੀ ਗੱਲ ਹੁੰਦੀ ਹੈ, ਤਾਂ ਸਵੈਮ ਸੇਵਕ ਅਟਲ ਬਿਹਾਰੀ ਵਾਜਪੇਈ ਅਯੁੱਧਿਆ ਧਾਰਾ ਤਿੰਨ ਸੌ ਸੱਤਰ ਤੇ ਕਾਮਨ ਸਿਵਲ ਕੋਡ ਨੂੰ ਨਜ਼ਰ ਅੰਦਾਜ਼ ਕਰ ਦਿੰਦੇ, ਤੇ ਉਹੀ ਸਵੈਮ ਸੇਵਕ ਨਰਿੰਦਰ ਮੋਦੀ ਸਬਕਾ ਸਾਥ ਸਬਕਾ ਵਿਕਾਸ ਦੇ ਨਾਅਰੇ ਲਾਉਣ ਲੱਗ ਜਾਂਦਾ। ਤਾਂ ਕੀ ਸੰਘ ਦੇ ਗਠਨ ਜਾਂ ਇਹਦਾ ਸੰਵਿਧਾਨ ਬਣਾਉਣ ਸਮੇਂ ਇਹ ਸਿਆਸੀ ਤੱਤ ਨੂੰ ਨਹੀਂ ਸਮਝ ਸਕਿਆ ਸੀ ਕਿ ਭਾਰਤ 'ਚ ਸੰਘ ਦੀ ਲੀਹ ਤੇ ਚੱਲ ਕੇ ਰਾਜਨੀਤੀ ਤਾਂ ਕੀਤੀ ਜਾ ਸਕਦੀ ਹੈ, ਪਰ ਸੱਤਾ ਤੱਕ ਨਹੀਂ ਪਹੁੰਚਿਆ ਜਾ ਸਕਦਾ? ਇਹ ਇਸ ਲਈ ਜ਼ਰੂਰੀ ਹੈ ਕਿਉਂਕਿ ਸੰਘ ਆਪਣੇ ਆਪ ਨੂੰ ਸੱਭਿਆਚਾਰਕ ਗਰੁੱਪ ਦੱਸਦੇ ਹੋਏ ਹਮੇਸ਼ਾ ਆਪਣੇ ਸਿਆਸੀ ਵਲੰਟੀਅਰਾਂ ਲਈ ਸਿਆਸੀ ਸ਼ੁੱਧੀਕਰਨ ਦੀ ਗੱਲ ਕਰਦਾ, ਤੇ ਇਹਦਾ ਪਹਿਲੂ ਇਹ ਵੀ ਹੈ ਕਿ ਸਿਆਸੀ ਤਾਕਤ ਹਾਸਲ ਕਰਨ ਤੋਂ ਬਾਅਦ ਸੰਘ ਆਮ ਹਾਲਾਤ ਤੋਂ ਕਿਤੇ ਜ਼ਿਆਦਾ ਤੇਜ਼ੀ ਨਾਲ ਫੈਲਦਾ ਏ। ਅਜਿਹੇ 'ਚ ਸਵਾਲ ਇਹ ਹੈ ਕਿ RSS ਨੂੰ ਆਪਣੇ ਵਿਸਥਾਰ ਲਈ ਸਿਆਸੀ ਤਾਕਤ ਦੀ ਲੋੜ ਹੈ? ਪਰ ਇਹਨਾਂ ਸਵਾਲਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਵਾਲ ਹੈ ਜੋ ਸੰਘ ਬਾਰੇ ਅੱਜ ਵੀ ਉੱਠਦੇ, ਜਿਵੇਂ ਕਿ ਸੰਵਿਧਾਨ ਦੀ ਬਜਾਏ ਮਨੂ ਸਮ੍ਰਿਤੀ ਨੂੰ ਸੰਵਿਧਾਨ ਵਜੋਂ ਸਵੀਕਾਰ ਕਰਨਾ ਜਾਂ ਇਹਨੂੰ ਮੰਨਣ ਵੱਲ ਵਧਣ ਦੀ ਕੋਸ਼ਿਸ਼ ਕਰਨਾ ਤੇ ਭਾਰਤੀ ਤਿਰੰਗੇ ਨਾਲੋਂ ਸੰਘ ਦੇ ਝੰਡੇ ਨੂੰ ਜ਼ਿਆਦਾ ਮਹੱਤਵ ਦੇਣਾ। ਇਸ ਸੰਦਰਭ 'ਚ ਇਹ ਜਾਣਨਾ ਜ਼ਰੂਰੀ ਹੈ ਕਿ ਸੰਘ ਨੇ ਆਪਣੇ ਸੰਵਿਧਾਨ 'ਚ ਭਾਰਤੀ ਝੰਡੇ ਬਾਰੇ ਕੀ ਕਿਹਾ, ਪਰ ਇਹ ਤੋਂ ਪਹਿਲਾਂ ਇਹ ਆਪਾਂ ਜਾਣ ਲੈਂਦੇ ਕਿ ਸੰਘ ਦੀ ਆਪਣੇ ਝੰਡੇ ਬਾਰੇ ਕੀ ਰਾਏ ਹੈ। ਦਰਅਸਲ ਜਦੋਂ ਕਹਿ ਲਈਏ ਵੀ ਸੰਘ ਤੇ ਪਾਬੰਦੀ ਲਾ ਦਿੱਤੀ ਗਈ ਸੀ ਤੇ ਸੰਘ ਚਾਲਕ ਗੋਲਵਲਕਰ ਇਹ ਦਿੱਲੀ ਚਲੇ ਗਿਆ, ਤਾਂ ਉੱਥੇ ਕੋਈ ਹੱਲ ਨਾ ਲੱਭਿਆ ਤੇ ਉਹਨੇ ਨਾਗਪੁਰ ਪਰਤਣ ਤੋਂ ਪਹਿਲਾਂ ਦੋ ਨਵੰਬਰ ਉੱਨੀ ਸੌ ਅਠਤਾਲੀ ਨੂੰ ਪ੍ਰੈਸ ਨੂੰ ਬਿਆਨ ਦਿੱਤਾ ਔਰ ਝੰਡੇ ਬਾਰੇ ਵੀ ਲਿਖਿਆ। ਉਹ ਲਿਖਦਾ ਕਿ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਝੰਡੇ ਨੂੰ ਲੈ ਕੇ ਵੱਡੇ ਪੱਧਰ ਤੇ ਭੰਬਲ ਭੂਸਾ ਫੈਲਾਇਆ ਜਾ ਰਿਹਾ। ਰਾਸ਼ਟਰੀ ਸਵੈਮ ਸੇਵਕ ਸੰਘ ਦਾ ਆਪਣਾ ਝੰਡਾ ਹੈ ਜੋ ਕਿ ਹਿੰਦੂ ਜਾਤੀ ਦੀ ਸੱਭਿਆਚਾਰਕ ਏਕਤਾ ਬਣਾਉਣ ਦੇ ਉਦੇਸ਼ ਦਾ ਪ੍ਰਤੀਕ ਹੈ। ਰਾਸ਼ਟਰੀ ਸਵੈਮ ਸੇਵਕ ਸੰਘ ਰਾਜ ਦਾ ਹਿੱਸਾ ਹੋਣ ਦੇ ਨਾਤੇ ਰਾਜ ਦੇ ਝੰਡੇ ਦਾ ਪੂਰਾ ਸਤਿਕਾਰ ਕਰਦਾ ਤੇ ਮੈਂ ਬਿਨਾਂ ਕਿਸੇ ਝਿਜਕ ਦੇ ਕਹਿ ਸਕਦਾ ਕਿ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਹਰ ਮੈਂਬਰ ਰਾਜ ਦੇ ਝੰਡੇ ਨੂੰ ਕਿਸੇ ਵੀ ਹਮਲਾਵਰ ਤੋਂ ਬਚਾਉਣ ਲਈ ਖੁਸ਼ੀ-ਖੁਸ਼ੀ ਆਪਣੀ ਜਾਨ ਦੇ ਦੂਗਾ। ਇਹ ਲਿਖਦਾ ਗੋਲਵਲਕਰ ਝੰਡੇ ਵਾਸਤੇ, ਜਿਹੜਾ ਇਹਨਾਂ ਦਾ ਝੰਡਾ ਹੈ।
ਪਰ ਸਰਦਾਰ ਪਟੇਲ ਇਸ ਗੱਲ ਨਾਲ ਸਹਿਮਤ ਨਹੀਂ। ਇਸ ਲਈ ਉੱਨੀ ਸੌ ਅਠਤਾਲੀ ਵਿੱਚ ਉਹਨੇ ਸੰਘ ਦੇ ਸਾਹਮਣੇ ਸਿੱਧਾ ਸਵਾਲ ਰੱਖਤਾ ਕਿ ਰਾਸ਼ਟਰੀ ਝੰਡੇ ਦੇ ਸੰਬੰਧ 'ਚ ਆਪਣੇ ਸੰਵਿਧਾਨ 'ਚ ਸਪਸ਼ਟ ਲਿਖਿਆ ਜਾਵੇ, ਤੇ ਸੰਵਿਧਾਨ ਬਣਾਉਣ ਸਮੇਂ ਸੰਵਿਧਾਨ ਵਿੱਚ ਦੋ ਲਾਈਨਾਂ ਵੀ ਲਿਖੀਆਂ ਗਈਆਂ ਸੀ ਸੰਘ ਦੇ ਰਾਸ਼ਟਰੀ ਝੰਡੇ ਦੇ ਸੰਬੰਧ 'ਚ, ਜੋ ਕਿ ਇੱਦਾਂ ਕਿ ਰਾਜ ਦੇ ਝੰਡੇ ਪ੍ਰਤੀ ਵਫਾਦਾਰੀ ਤੇ ਸਤਿਕਾਰ ਪ੍ਰਗਟ ਕਰਨਾ ਹਰ ਨਾਗਰਿਕ ਦਾ ਫਰਜ਼ ਸਮਝਦੇ ਹੋਏ ਸੰਘ ਦਾ ਝੰਡਾ ਹਿੰਦੂ ਸੰਸਕ੍ਰਿਤੀ ਦਾ ਰਵਾਇਤੀ ਪ੍ਰਤੀਕ ਹੈ, ਜਿਹਨੂੰ ਸੰਘ ਆਪਣਾ ਗੁਰੂ ਮੰਨਦਾ। ਸ਼ਾਇਦ ਇਹੀ ਕਾਰਨ ਸੀ ਕਿ ਜੋ ਆਪਣੇ ਸੰਵਿਧਾਨ 'ਚ ਰਾਸ਼ਟਰੀ ਝੰਡੇ ਦੀ ਗੱਲ ਲਿਖਣ ਤੋਂ ਬਾਅਦ ਵੀ ਸੰਘ ਨੂੰ ਇਸ ਲਈ ਹਮੇਸ਼ਾ ਕਟਹਿਰੇ ਮਾ ਖੜ੍ਹਾ ਕੀਤਾ ਜਾਂਦਾ ਰਿਹਾ, ਕਿਉਂਕਿ ਸੰਘ ਦੇ ਸੰਵਿਧਾਨ ਨੂੰ ਲੈ ਕੇ ਬਹਿਸ ਹਮੇਸ਼ਾ ਹੁੰਦੀ ਰਹੀ ਕਿ ਇੱਕ ਪਾਸੇ ਤਾਂ ਭਾਰਤ ਦਾ ਸੰਵਿਧਾਨ ਧਰਮ ਨਿਰਪੱਖਤਾ ਦੀ ਗੱਲ ਕਰਦਾ, ਜਦੋਂ ਕਿ ਸੰਘ ਸਿਰਫ ਤੇ ਸਿਰਫ ਹਿੰਦੂਤਵ ਦੇ ਤਾਣੇ ਬਾਣੇ ਨੂੰ ਬੁਣਦਾ ਏ, ਤੇ ਇਸ ਨਾਲ ਉਹਦੇ ਰਾਜਨੀਤਿਕ ਸਵੈਮ ਸੇਵਕਾਂ ਲਈ ਵਾਰ-ਵਾਰ ਇੱਕ ਸੰਕਟ ਪੈਦਾ ਹੋ ਜਾਂਦਾ ਕਿ ਭਾਰਤ ਦੇ ਸੰਵਿਧਾਨ ਅਧੀਨ ਸਹੁੰ ਚੁੱਕਣ ਦੇ ਬਾਵਜੂਦ ਕਿਸੇ ਵੀ ਸੰਵਿਧਾਨਕ ਅਹੁਦੇ ਤੇ ਬੈਠਣ ਲਈ ਹਿੰਦੂ ਰਾਸ਼ਟਰ ਦੇ ਸੰਕਲਪ ਨਾਲ ਕਿਵੇਂ ਮੇਲ ਖਾਂਦਾ। ਜ਼ਾਹਰ ਹੈ ਕਿ ਸਿਆਸੀ ਤਾਕਤ ਹਾਸਲ ਕਰਨ ਤੋਂ ਬਾਅਦ ਕੋਈ ਵੀ ਸਿਆਸੀ ਵਲੰਟੀਅਰ ਦੇਸ਼ ਦੇ ਸਮਾਜਿਕ ਸੱਭਿਆਚਾਰਕ ਮਾਹੌਲ 'ਚ ਸੰਘ ਦੀ ਸੋਚ ਨੂੰ ਹਾਵੀ ਕਰਦਾ। ਇਹ ਜਨਤਾ ਪਾਰਟੀ ਦੇ ਦੌਰ 'ਚ ਵਾਜਪਾਈ ਅਡਵਾਨੀ ਦੇ ਮੰਤਰੀ ਬਣਨ ਤੋਂ ਲੈ ਕੇ ਮੋਦੀ ਤੱਕ ਦੇ ਸਮੇਂ 'ਚ ਦੇਖਿਆ ਜਾ ਸਕਦਾ, ਜਿਹਦੇ ਦਾਇਰੇ 'ਚ ਸੰਵਿਧਾਨਕ ਸੰਸਥਾਵਾਂ 'ਚ ਸੰਘ ਦੀ ਵਿਚਾਰਧਾਰਾ ਨਾਲ ਜੁੜਨ ਦਾ ਦਬਾਅ ਸੀ ਜਾਂ ਇਸ ਮਾ ਸ਼ਾਮਲ ਹੋਣ ਤੋਂ ਹੋਣ ਵਾਲੇ ਫਾਇਦੇ, ਸੰਘ ਦੇ ਨਜ਼ਦੀਕੀ ਲੋਕਾਂ ਨੂੰ ਸਰਕਾਰੀ ਅਹੁਦਿਆਂ 'ਤੇ ਨਿਯੁਕਤੀਆਂ, ਸੰਘ ਨਾਲ ਜੁੜੀਆਂ ਸੰਸਥਾਵਾਂ ਨੂੰ ਸੰਵਿਧਾਨਕ ਸੰਸਥਾਵਾਂ ਜ਼ਰੀਏ ਦਿੱਤੇ ਜਾਣ ਵਾਲੇ ਫਾਇਦੇ, ਇਹ ਸ਼ਾਮਲ ਹੁੰਦੇ। ਜਿਹੜੇ ਲੋਕ ਮੋਦੀ ਦੇ ਦੌਰ 'ਚ ਮੀਡੀਆ ਦਾ ਸੰਘੀਕਰਨ ਦੇਖ ਰਹੇ ਨੇ, ਉਹਨਾਂ ਨੂੰ ਉਹ ਸਮਾਂ ਵੀ ਯਾਦ ਕਰਨਾ ਚਾਹੀਦਾ ਜਦੋਂ ਜਨਤਾ ਪਾਰਟੀ ਦੌਰਾਨ ਲਾਲ ਕ੍ਰਿਸ਼ਨ ਅਡਵਾਨੀ ਸੂਚਨਾ ਤੇ ਪ੍ਰਸਾਰਣ ਮੰਤਰੀ ਬਣੇ ਰਹੇ ਸੀ। ਅਸਲ ਵਿੱਚ ਇੰਦਰਾ ਗਾਂਧੀ ਐਮਰਜੈਂਸੀ ਲਾ ਕੇ ਵੀ ਮੀਡੀਆ ਤੋਂ ਜੋ ਫਾਇਦਾ ਨਾ ਲੈ ਸਕੀ, ਉਹ ਤੋਂ ਕਿਤੇ ਜ਼ਿਆਦਾ ਲਾਭ ਅਡਵਾਨੀ ਨੇ ਮੀਡੀਆ ਜ਼ਰੀਏ ਸੰਘ ਨੂੰ ਪਹੁੰਚਾ ਦਿੱਤਾ ਸੀ। ਐਮਰਜੈਂਸੀ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਦੌਰ 'ਚ ਸੰਘ ਦੇ ਆਲੋਚਕਾਂ ਨੂੰ ਆਲ ਇੰਡੀਆ ਰੇਡੀਓ, ਦੂਰਦਰਸ਼ਨ ਤੇ ਪ੍ਰੈਸ ਸੂਚਨਾ ਬਿਊਰੋ ਦੇ ਵੱਖ-ਵੱਖ ਪ੍ਰੋਗਰਾਮਾਂ ਤੋਂ ਚੁਣ-ਚੁਣ ਕੇ ਬਾਹਰ ਕੱਢਿਆ ਗਿਆ। ਪੱਤਰਕਾਰਾਂ ਨੂੰ ਸਹੂਲਤਾਂ ਦੇਣ ਦਾ ਖੁੱਲ੍ਹਾ ਰੁਝਾਨ ਵੀ ਉਦੋਂ ਤੋਂ ਸ਼ੁਰੂ ਹੋ ਗਿਆ ਤਾ। ਹਾਲਾਂਕਿ ਇੱਥੇ ਕੋਈ ਵੀ ਇਹ ਸਵਾਲ ਪੁੱਛ ਸਕਦਾ ਕਿ ਇੱਦਾਂ ਤਾਂ ਕੋਈ ਵੀ ਸੱਤਾ ਕਰਦੀ ਹੈ, ਕੀ ਕਾਂਗਰਸ ਜਾਂ ਖੱਬੇ ਪੱਖੀਆਂ ਨੂੰ ਕਾਂਗਰਸ ਦੇ ਰਾਜ ਦੌਰਾਨ ਕੋਈ ਸਹੂਲਤਾਂ ਨਹੀਂ ਮਿਲੀਆਂ? ਜੇਕਰ ਮਿਲੀਆਂ ਤਾਂ ਸੰਘ ਦੇ ਵਿਚਾਰਾਂ ਨੂੰ ਲਾਗੂ ਕਰਾਉਣ 'ਚ ਕੀ ਗਲਤ ਹੈ? ਸਗੋਂ ਇਹਨੂੰ ਸਿਰਫ ਵਿਚਾਰਧਾਰਕ ਟਕਰਾਅ ਵਜੋਂ ਹੀ ਦੇਖਿਆ ਜਾਣਾ ਚਾਹੀਦਾ।
ਦਰਅਸਲ ਇਸ ਵਿਚਾਰ ਦੇ ਸੀਸੇ 'ਚ ਸੰਘ ਦੇ ਸੰਵਿਧਾਨ 'ਚ ਦਰਜ ਉਹਦੇ ਉਦੇਸ਼ਾਂ ਤੇ ਇਰਾਦਿਆਂ ਨੂੰ ਜ਼ਰੂਰ ਪੜ੍ਹ ਲੈਣਾ ਚਾਹੀਦਾ, ਜੋ ਸੰਘ ਦੇ ਪ੍ਰਚਾਰਕ ਅਟਲ ਬਿਹਾਰੀ ਵਾਜਪੇਈ ਨੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਕਈ ਵਾਰ ਪੜ੍ਹਿਆ ਤੇ ਮੋਦੀ ਨੂੰ ਵੀ ਇੱਕ ਪ੍ਰਚਾਰਕ ਹੋਣ ਦੇ ਨਾਤੇ ਇਹ ਜ਼ੁਬਾਨੀ ਯਾਦ ਹੀ ਹੋਵੇਗਾ। ਸੰਘ ਦੇ ਸੰਵਿਧਾਨ ਦੇ ਅਨੁਸਾਰ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਉਦੇਸ਼ ਤੇ ਇਰਾਦਾ ਹਿੰਦੂ ਸਮਾਜ ਦੇ ਬਹੁਤ ਸਾਰੇ ਅਤੇ ਵੱਖ-ਵੱਖ ਵਰਗਾਂ ਨੂੰ ਇਕਜੁੱਟ ਕਰਨਾ ਹੈ ਅਤੇ ਹਿੰਦੀ ਸਮਾਜ ਨੂੰ ਆਪਣੇ ਧਰਮ ਤੇ ਸੱਭਿਆਚਾਰ ਦੇ ਆਧਾਰ ਤੇ ਮਜ਼ਬੂਤ ਤੇ ਜੀਵੰਤ ਬਣਾਉਣਾ ਹੈ ਤਾਂ ਭਾਰਤ ਦੀ ਸਰਬਪੱਖੀ ਤਰੱਕੀ ਹੋ ਸਕੇ। ਇਹ ਇਹਨਾਂ ਦਾ ਕਹਿਣਾ ਹੈ ਸਵੈਮ ਸੇਵਕ ਸੰਘ ਦਾ, ਯਾਨੀ ਕਿ R S S ਦਾ, ਤੇ ਇਹ ਇਹਨਾਂ ਦਾ ਮੇਨ ਏਜੰਡਾ ਹੈ ਜੋ ਇਹ ਇਹਨਾਂ ਦੇ ਮਤਲਬ ਕਿ ਮੁਤਾਬਕ ਹੈ। ਪਰ ਬਹੁਤ ਸਾਰੀਆਂ ਗੱਲਾਂ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਉਲਟ ਚੱਲ ਰਿਹਾ। ਗੱਲ ਸੰਵਿਧਾਨ 'ਚ ਇਹਨਾਂ ਦੇ ਵਿੱਚ ਕੀ ਲਿਖੀ ਹੋਈ ਹੈ, ਲੇਕਿਨ ਸਮਾਜ ਵਿੱਚ ਕੀ ਬੀਤ ਰਿਹਾ ਹੈ ਹੁਣ, ਇਹਨਾਂ ਦਾ ਰਾਜ ਹੈ ਸੈਂਟਰ ਦੇ ਵਿੱਚ। ਸੋ ਖੈਰ, ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।